ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਗੁਰਸਵਾਰੀ ਸਾਧ ਸੰਗਤ ਜੀਓ ਅੱਜ ਦੀ ਜਿਹੜੀ ਵੀਡੀਓ ਹੈ ਉਹ ਇਹ ਪੰਨਾਂ ਦੇ ਜਿਹੜੇ ਸ਼ਬਦ ਨੇ ਉਹਨਾਂ ਦੇ ਹੈ ਤੇ ਛੇਟਾ ਜਿਹੜੀਆਂ ਪੰਕਤੀਆਂ ਦਿੱਤੀਆਂ ਨੇ ਕੁਰਬਾਨੀ ਦੇ ਵਿੱਚੋਂ ਲਈਆਂ ਗਈਆਂ ਨੇ ਉਹਨਾਂ ਦੇ ਰੋਸ਼ਨੀ ਦੇ ਵਿੱਚ ਆਪਾਂ ਇਹਨਾਂ ਦੀ ਵਿਚਾਰ ਕਰਨੀ ਹੈ ਇਹ ਉਹ ਸ਼ਬਦ ਨੇ ਜਿਨ੍ਹਾਂ ਨੂੰ ਪੜ੍ਹਿਆ ਉਸੇ ਤਰ੍ਹਾਂ ਜਾਂਦਾ ਪਰ ਉਹਨਾਂ ਦੇ ਸਪੈਲਿੰਗਾਂ 'ਚ ਫਰਕ ਆ ਤੇ ਮੀਨਿੰਗ 'ਚ ਫਰਕ ਆ ਪਰ ਦੇਖਣ ਨੂੰ ਉਵੇਂ ਹੀ ਲੱਗਦੇ ਪੜ੍ਹਨ ਨੂੰ ਖੈਰ ਆ ਵੀ ਖੈਰ ਆ ਆ ਵੀ ਖੈਰ ਆ ਆ ਖਾੜਾ ਆ ਵੀ ਖਾੜਾ ਆ ਚਾਰ ਅਤੇ ਉਹ ਵੀ ਚਾਰ ਪਰ ਇਹਨਾਂ ਦੇ ਜਿਹੜੇ ਆ ਉਹ ਆਪਾਂ ਸਪੈਲਿੰਗ ਜਿਹੜੇ ਆ ਉਹਨਾਂ ਦਾ ਫਰਕ ਆ ਤੇ ਉਹਦਾ ਮੀਨ ਉਹਦੇ ਕਰਕੇ ਮੀਨਿੰਗ ਦੇ 'ਚ ਫਰਕ ਆ ਉਹਦੇ ਅਰਥਾਂ ਦਾ ਫਰਕ ਆ ਵੀ ਇਹਦਾ ਮਤਲਬ 'ਚ ਫਰਕ ਆ ਸੋ ਆਪਾਂ ਇਹਨੂੰ ਵਿਚਾਰ ਕਰਦੇ ਆ ਪਹਿਲਾਂ ਹੈ ਖੈਰ ਖੈਰ ਕੀ ਆ ਇਪੁਲਿੰਗਾ ਇਹ ਖੈਰ ਔਂਕੜ ਲੱਗਿਆ ਪੁਲਿੰਗਾ ਆ ਖੈਰ ਜਿਹੜਾ ਇਸਤਰੀ ਲਿੰਗਾ ਜ਼ਿਆਦਾਤਰ ਜਿਹੜੇ ਲਫ਼ਜ਼ ਹੁੰਦੇ ਆ ਇਸਤਰੀ ਲਿੰਗ ਹੁੰਦੇ ਨੇ ਉਹ ਜਿਹੜੀ ਆ ਸਿਹਾਰੀ ਲੱਗੀ ਹੁੰਦੀ लास्ट ਦੇ ਉੱਤੇ ਆਖਰੀ ਸ਼ਬਦ ਲੱਗੇ ਲਾਵਿਨੋ ਤੇ ਉਹ ਇਸਤਰੀ ਲਿੰਗ ਜਿਹੜੇ ਹੁੰਦੇ ਆ ਆਮ ਤੌਰ ਤੇ ਗੁਰਬਾਣੀ ਵਿੱਚ ਹੁਣ ਖੈਰ ਹੈ ਪੁਲਿੰਗਾ ਸ਼ੇਖ ਫਰੀਦੇ ਖੈਰ ਦੀਜੇ ਬੰਦਗੀ ਹੁਣ ਇਹ ਹੈ ਖੈਰ ਹੈ ਬੰ ਸ਼ੇਖ ਫਰੀਦੇ ਫਰੀਦ ਨੂੰ ਖੈਰ ਦੀ ਜੇ ਖੈਰ ਦਿਓ ਬੰਦਗੀ ਦਾ ਖੈਰ ਬੰਦਗੀ ਦੀ ਖੈਰ ਦਿਓ ਖੈਰ ਮੰਗਦੇ ਨੇ ਖੈਰ ਦਿਓ ਇਹ ਕੀ ਆ ਗਿਆ ਬੋਲਿੰਗ ਹੈ ਖੈਰ ਉਸ ਤੋਂ ਬਾਅਦ ਖੈਰ ਆ ਗਿਆ ਸਿਆਰੀ ਲੱਗੀ ਆ ਇਹ ਆ ਇਸਤਰੀ ਲਈ ਉਹਾਂ ਖੈਰ ਸਦਾ ਮੇਰੇ ਭਾਈ ਉਹਾਂ ਉਥੇ ਖੈਰ ਖੈਰ ਕੀ ਆ ਸੁੱਖ ਸਾਧ ਸੁਖੀ ਸੰਧੀ ਸੁੱਖ ਸਾਧ ਇਹ ਕੀ ਆ ਇਸ ਥ੍ਰੀਲਿੰਗ ਲਾਭ ਜੀ ਸਦਾ ਮੇਰੇ ਪਾਈ ਉਥੇ ਜਿਹੜੀ ਹੈ ਖੈਰ ਸੁਖਾ ਹੈ ਸਦਾ ਮੇਰੇ ਪਾਈ ਅੱਗੇ ਹੈ ਖੜ ਖ ਖ ਤੇ ਡਾੜੇ ਨੂੰ ਸਿਹਾਰੀ ਹੈ ਤੇ ਇੱਕ ਖਖਾ ਤੇ ਡਾੜੇ ਨੂੰ ਔਕੜ ਹੁਣ ਖੜ ਸਿਹਾਰੀ ਵਾਲਾ ਕੀ ਹੈ ਇੱਕ ਕਿਰਿਆ ਅਗੀ ਇਹਦੇ ਵਿੱਚ ਕੀ ਹੈ ਪੂਰਵ ਪੂਰਨ ਕਾਰਦੰਤਕ ਪੂਰਵ ਪੂਰਨ ਕਾਰਦੰਤਕ ਠੀਕ ਹੈ ਜੀ ਇਹ ਖੜ ਦਰਗਹ ਪੈਨਾਈਐ ਮੁਖ ਹਰ ਨਾਮ ਨਿਵਾਸ ਜਿਨ੍ਹਾਂ ਦੇ ਮੁਖ ਦੇ ਵਿੱਚ ਹਰੀ ਦਾ ਨਿਵਾਸ ਹੈ ਭਾਵ ਉਹਨਾਂ ਦੇ ਮੁਖ 'ਚ ਉਹਨਾਂ ਦਾ ਨਾਮ ਦੇ ਨਾਲ ਪਿਆਰਾ ਨਾਮ ਉਹਨਾਂ ਦੇ ਮੁਖ ਤੇ ਰਹਿੰਦਾ ਹੈ ਉਹਨਾਂ ਨੂੰ ਖੜ ਕੇ ਖੜ ਕੇ ਭਾਵ ਲਿਜਾ ਕੇ ਦਰਗਹ ਹੈ ਪੈਨਾਈਏ ਦਰਗਾਹ ਦੇ ਵਿੱਚ ਪਨਾਇਆ ਜਾਂਦਾ ਭਾਵ ਉਹਨਾਂ ਨੂੰ ਸਰੂਪ ਦਿੱਤਾ ਜਾਂਦਾ ਹੈ ਭਾਵ ਉਹਨਾਂ ਦੀ ਉੱਤੇ ਇੱਜ਼ਤ ਮਾਣ ਕੀਤੀ ਜਾਂਦੀ ਹੈ ਖੜ ਖੜ ਕੇ ਲਿ ਜਾ ਕੇ ਦਰਗਾਹ ਦੇ ਵਿੱਚ ਖੜ ਖੜ ਕੇ ਲਿ ਜਾ ਕੇ ਖੜ ਕੇ ਆਪਾਂ ਕਿਹਨ ਪੜ ਕੇ ਪੜ ਕੇ ਹੋ ਗਿਆ ਸੁਣ ਕੇ ਇਹ ਸਾਰੀ ਇਹ ਚੀਜ਼ ਉਹੀ ਹੈ ਇਹ ਕਿਰਿਆ ਜਿਹੜੀ ਆ ਇਹ ਹੈ ਪੂਰਵ ਪੂਰਨ ਕਰਦੰਤਕ ਪਹਿਲਾਂ ਖੜ ਕੇ ਲਿ ਜਾ ਕੇ ਦਰਗਾਹ ਦੇ ਵਿੱਚ ਫਿਰ ਪਹਿਨਾਈਏ ਫਿਰ ਆ ਕੇ ਰਿਹਾ ਹੈ ਪਹਿਲੀ ਕਿਰਿਆ ਖੜ ਖੜਨ ਦੀ ਹੈ ਇਸ ਕਰਕੇ ਇਹਦਾ ਨਾਮ ਆ ਪੂਰਵ ਪੂਰਨ ਕਰਦੰਤਕ ਅੱਗੇ ਖੜ ਹੈ ਖੜ ਜਿਹੜੀ ਹੈ ਇਹ ਚਾਰਾ ਹੈ ਪਸ਼ੂਆਂ ਦਾ ਆਪਾਂ ਨੂੰ ਬਿਨਾਂ ਦੇ ਵਿੱਚ ਪਤਾ ਹੋਣਾ ਸਭ ਨੂੰ ਪਸ਼ੂਆਂ ਦਾ ਚਾਰਾ ਹੈ ਪਸ਼ੂ ਮਿਲ ਹੈ ਚੰਗਿਆਈਆਂ ਪਸ਼ੂਆਂ ਨੂੰ ਚੰਗਿਆਈਆਂ ਮਿਲਣੀਆਂ ਚੰਗਾ ਸ਼ਾਬਾਸ਼ ਮਿਲਦੀਆਂ ਖੜ ਖਾਵੇ ਅੰਮ੍ਰਿਤ ਦੇ ਖੜ ਖਾਵੇ ਖੜ ਕੀ ਹੈ ਖੜ ਕੀ ਹੈ ਇਹ ਸਾਧ ਸੰਗਤ ਉਹ ਪੱਠੇ ਚਰੀ ਹੈ ਉਹ ਉਸ ਨੂੰ ਕਹਿੰਦੇ ਹੈ ਖੜ ਉਹ ਖਾਂਦੀਆਂ ਨੇ ਅੰਮ੍ਰਿਤ ਦੇ ਤੇ ਅੰਮ੍ਰਿਤ ਜਿਹੜਾ ਅੰਮ੍ਰਿਤ ਨਾਮੀ ਅੰਮ੍ਰਿਤ ਵਰਗਾ ਦੁੱਧ ਜਿਹੜਾ ਹਾ ਉਹ ਦਿੰਦੀਆਂ ਇਹ ਖਾਂਦੀਆਂ ਕੀ ਹੈ ਇਹ ਘਾਹ ਕਹਿ ਲੋ ਉਥੋਂ ਦੀ ਜਿਹੜੀ ਫਸਲ ਹੁੰਦੀ ਹੈ ਚੇਰੀ ਵਗੈਰਾ ਉਹ ਖਾਂਦੀਆਂ ਤੇ ਦੁੱਧ ਅੰਮ੍ਰਿਤ ਦਿੰਦੀਆਂ ਤੇ ਇਹ ਉਹਨਾਂ ਪਸ਼ੂ ਨੂੰ ਸਾਬਾਸ਼ ਮਿਲਦੀ ਹੈ ਸਾਬਾਸ਼ ਮਿਲਦੀ ਹੈ ਅੱਗੇ ਚਾਰ ਚੱਚੇ ਨੂੰ ਕੰਨਰਾਲ ਚਾਰ ਦਾ ਮਤਲਬ ਹੈ ਸੁੰਦਰ ਇਹ ਵਿਸ਼ੇਸ਼ਣ ਹੈ ਚਾਰ ਵਿਚਾਰ ਆ ਵਿਚਾਰ ਕੀ ਹੈ ਵਿਚਾਰ ਜਿਹੜਾ ਹੈ ਵਿਚਾਰ ਹੈ ਆਪਾਂ ਜ ਆਮ ਕਹਿੰਨੇ ਵਿਚਾਰ ਤੇ ਵਿਚਾਰ ਤੇ ਨਾਲ ਚਾਰ ਲੱਗਿਆ ਚਾਰ ਕੀ ਸੁੰਦਰ ਵਿਚਾਰ ਬਿਨਸੋ ਸਬਦੂਆ ਜਦੋਂ ਸੁੰਦਰ ਵਿਚਾਰ ਹੋਣਾ ਤੇ ਸਾਰਾ ਕੁਝ ਦੂਜਾ ਮਾਇਆ ਦਾ ਪਿਆਰ ਖਤਮ ਹੋ ਜਾਂਦਾ ਹਦੋਂ ਹੁੰਦਾ ਚਾਰ ਵਿਚਾਰ ਬਿਨਸੋ ਸਬਦੂਆ ਅੱਗੇ ਹੈ ਚਾਰ ਫਿਰ ਚਾਰ ਚਾਚੇ ਨੂੰ ਕੰਨਾ ਤੇ ਰਾਜੇ ਨੂੰ ਫਿਆਰੀ ਚਾਰ ਇਹ ਹੈ 4 ਚਾਰ ਗਿਣਤੀ ਦਾ ਚਾਰ ਹੈ ਚਾਰ ਕੁੰਠ ਚਾਰੇ ਕੁੰਡਾ ਚਾਰ ਕੋਰਨਰ ਹੁੰਦੇ ਨਾ ਆਪਣੇ ਚਾਰ ਕੋਰਨਰ ਚਾਰ ਕੋਰਨਰ ਦਹਿ ਦਿਸ ਭਰਮ ਆਇਓ ਇਹ ਸਾਰੇ ਪਾਸੇ ਦਹਿ ਦਿਸਾਨ ਦੇ ਵਿੱਚ ਭਰ ਕੇ ਭਰਮ ਆਇਓ ਕੁਝ ਨਹੀਂ ਬਣਿਆ ਫਿਰ ਕੀ ਭਈ ਕਿਰਪਾ ਤਬ ਦਰਸ਼ਨ ਪਾਇਓ ਜਦੋਂ ਉਹਦੀ ਕਿਰਪਾ ਹੋ ਗਈ ਤਬ ਫਿਰ ਦਰਸ਼ਨ ਪਾਇਓ ਫਿਰ ਦਰਸ਼ਨ ਪਾ ਲਿਆ ਚਾਰ ਕੁੰਠ ਚਾਰ ਕੁੰਠ ਚਾਰ ਕੁੰਠ ਜਿਹੜੇ ਜਿਵੇਂ ਆਪਾਂ ਕਿਤੇ ਖੜੇ ਆ ਕੋਈ ਕਮਰੇ 'ਚ ਹੈ ਤਾਂ ਉਹਦੇ ਚਾਰੇ ਕੋਨੇ ਹੋਗੇ ਉਹਨੂੰ ਕਹਿੰਦੇ ਚਾਰ ਕੋਣ। ਦੈਦਸ ਚਾਰ ਜਿਹੜੇ ਕੋਣ ਨੇ ਆ ਉੱਪਰਲੇ ਚਾਰ ਥੱਲੇਲੇ ਇੱਕ ਉੱਪਰਲੀ ਸਾਈਡ ਵਾਲਾ ਇੱਕ ਥੱਲੇ ਫਰਸ਼ ਵਾਲਾ ਕਹਿ ਲਓ ਉਹਨੂੰ ਦੈ ਦਸ਼ਾਵਾਂ ਬਣ ਜਾਂਦੀਆਂ ਉਹ ਦੈ ਉਹਨੂੰ ਕਹਿੰਦੇ ਆ ਦੈਦਸ ਦੈਦਸ ਮਤਲਬ ਦੈ 10 ਜਿਹੜੀਆਂ ਦਸ਼ਾਵਾਂ ਪਰਮ ਆਇਓ ਉਹਦੇ ਵਿੱਚ ਸਾਰੇ ਪਾਸੇ ਉਹ ਪਰਮਕਗੇ ਭਟਕ ਕੇ ਆਇਆ ਕੁਝ ਨਹੀਂ ਬਣਿਆ ਭਈ ਕਿਰਪਾ ਤਵ ਦਰਸ਼ਨ ਪਾਇਓ ਜਦੋਂ ਕਿਰਪਾ ਹੋ ਗਈ ਤੇ ਫਿਰ ਦਰਸ਼ਨ ਪਾਇਓ ਕਹਿਣ ਤੋਂ ਭਾਵ ਮੇਰਾ ਇਹ ਆ 4 4 ਤੋਂ ਭਾਵ ਹੈ 4 ਔਰ ਹਮੇਸ਼ਾ ਜਿੰਨੀ ਵੀ ਗਿਣਤੀ ਹੁੰਦੀ ਆ ਜਿਵੇਂ 8 60 ਹੈ 60 ਆਊਗਾ ਸਿਹਾਰੀ ਲੱਗੀ ਹੋਊਗੀ ਇਹ ਜਿੰਨੇ ਵੀ ਗਿਣਤੀ ਦੇ ਲਫ਼ਜ਼ ਆਉਂਦੇ ਆ ਸਾਰੇ ਗੁਰਬਾਣੀ ਦੇ ਵਿੱਚ ਉਹ ਸਾਰੇ ਹੀ ਸਿਹਾਰੀ ਅੰਤ ਹੁੰਦੇ ਨੇ ਇਹ ਕਿਉਂਕਿ ਇਹਦੀ ਆਪਾਂ ਵੀਡੀਓ ਪਹਿਲਾਂ ਦੇਖ ਚੁੱਕੇ ਬਣਾ ਚੁੱਕੇ ਆ ਉਹਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਵੀ ਸਾਰੇ ਅੱਖਰ ਜਿਹੜੇ ਸੰਕੇਕ ਹੈ ਗੁਰਬਾਣੀ ਚ ਆਉਂਦੇ ਆ ਉਹਨਾਂ ਦਾ ਅੰਤ ਤੇ ਜਿਹੜਾ ਆਖਿਆ ਸਿਆਰੀ ਅੰਤ ਹੁੰਦੇ ਨੇ ਸੋ ਸਾਧ ਸੰਗਤ ਇਥਨੀ ਕੁ ਬੇਨਤੀ ਪ੍ਰਵਾਨ ਕਰਨੀ ਅੱਗੇ ਫੇਰ ਅਗਲੇ ਵਿੱਚ ਮਿਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ